ਤਖਤ ਸ੍ਰੀ Damdama Sahib ਤੇ ਗੁਰਦੁਆਰਾ ਲਿਖਣਸਾਰ ਕਾਫੀ ਮਸ਼ਹੂਰ ਆ। ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਮਨੀ ਸਿੰਘ ਤੋਂ ਇੱਥੇ ਆ ਕੇ ਗੁਰੂ ਗ੍ਰੰਥ ਸਾਹਿਬ ਸੰਪੂਰਨ ਕਰਵਾਇਆ ਸੀ। ਗੁਰੂ ਗ੍ਰੰਥ ਸਾਹਿਬ ਨੂੰ ਸੰਪੂਰਨ ਕਰਵਾਉਣ ਦੇ ਲਈ ਭਾਈ ਮਨੀ ਸਿੰਘ ਨੂੰ ਆਦੇਸ਼ ਦਿੱਤੇ ਸੀ, ਨਿਰਦੇਸ਼ ਦਿੱਤੇ ਸੀ, ਜਿਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਸੰਪੂਰਨ ਹੋਇਆ ਤੇ ਇਸ ਥਾਂ ਦੇ ਉੱਤੇ Gurudwara Likhansar Sahib ਪਾਤਸ਼ਾਹੀ ਦਸਵੀਂ ਪਿਆ ਹੋਇਆ ਔਰ ਸੰਗਤ ਆ ਕੇ ਇੱਥੇ ਨਤਮਸਤਕ ਹੁੰਦੀ ਹੈ। ਗੁਰੂ ਗ੍ਰੰਥ ਸਾਹਿਬ ਦੀ ਮਹਾਨਤਾ ਇਹੀ ਹੈ ਕਿ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਮਜ਼ਹਬਾਂ ਦੇ ਲੋਕਾਂ ਦੀ ਬਾਣੀ ਸੀ। ਉਹ ਗੁਰੂ ਗ੍ਰੰਥ ਸਾਹਿਬ 'ਚ ਕਬੀਰ ਵੀ ਨੇ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਭਗਤਾਂ ਦੀ ਬਾਣੀ ਵੀ ਹੈ, ਗੁਰੂ ਗ੍ਰੰਥ ਸਾਹਿਬ 'ਚ ਬਾਬਾ ਫਰੀਦ ਵੀ ਨੇ। ਇਸ ਥਾਂ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ ਹੋਇਆ ਸੀ। ਗੁਰੂ ਗ੍ਰੰਥ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ 'ਚ ਭਾਈ ਮਨੀ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਇੱਥੇ ਸੰਪੂਰਨ ਕੀਤਾ ਸੀ। ਇਸੇ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਲਿਖਣਸਾਰ ਸਾਹਿਬ ਆ। ਭਾਈ ਮਨੀ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਸੰਪੂਰਨ ਕੀਤਾ ਸੀ ਗੁਰੂ ਗੋਬਿੰਦ ਸਿੰਘ ਜੀ ਦੀ ਅਗਵਾਈ 'ਚ। ਉਸ ਤੋਂ ਲੈ ਕੇ ਅੱਜ ਤੱਕ ਇੱਥੇ ਇੱਕ ਪਰੰਪਰਾ ਆ ਗਈ ਕਿ ਗੁਰਦੁਆਰਾ ਲਿਖਣਸਾਰ 'ਚ ਇਸ ਤਰ੍ਹਾਂ ਆ ਕੇ ਸ਼ਰਧਾਲੂ ਲਿਖਦੇ ਨੇ। ਤੁਸੀਂ ਦੇਖ ਸਕਦੇ ਹੋ ਨਵੀਂ ਪੀੜ੍ਹੀ, ਬਜ਼ੁਰਗ ਆ ਕੇ ਇੱਥੇ ਨਤਮਸਤਕ ਹੁੰਦੇ ਨੇ ਔਰ ਸ਼ਬਦ ਗੁਰੂ ਨਾਲ ਜੁੜਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਅੰਦਰ ਸ਼ਬਦ ਨੂੰ ਗੁਰੂ ਮੰਨਿਆ ਗਿਆ, ਯਾਨੀ ਗੁਰਬਾਣੀ ਦੇ ਨਾਲ ਜੁੜਨ ਦੀ, ਸ਼ਬਦ ਦੇ ਨਾਲ ਜੁੜਨ ਦੀ ਪ੍ਰੇਰਣਾ ਗੁਰੂ ਗ੍ਰੰਥ ਸਾਹਿਬ ਦਿੰਦਾ ਤੇ ਉਹ ਪ੍ਰੇਰਣਾ ਪ੍ਰੈਕਟੀਕਲੀ ਇੱਥੇ ਦਿਖ ਰਹੀ ਹੈ ਕਿ ਗੁਰਦੁਆਰਾ ਲਿਖਣਸਰ ਦੇ ਅੰਦਰ ਹਰ ਪੀੜ੍ਹੀ ਦੇ ਜਿਹੜੇ ਲੋਕ ਨੇ ਉਹ ਆ ਕੇ ਲਿਖ ਰਹੇ ਨੇ। ਊੜਾ ਆੜਾ ਜਿਹੜੀ 35 ਆ ਪੂਰੀ, ਉਹ 35 ਇੱਥੇ ਆ ਕੇ ਲਿਖਦੇ ਨੇ, ਬਹੁਤ ਸ਼ਰਧਾ ਦੇ ਨਾਲ ਆ ਕੇ 35 ਲਿਖਦੇ ਨੇ ਔਰ ਇੱਥੋਂ ਇੱਕ ਸੁਨੇਹਾ ਲੈ ਕੇ ਜਾਂਦੇ ਨੇ। ਇਹ 35 ਉਹ ਸੁਨੇਹਾ ਦਿੰਦੀ ਹੈ ਜੋ ਗੁਰੂ ਗ੍ਰੰਥ ਸਾਹਿਬ ਸੁਨੇਹਾ ਦਿੰਦਾ ਕਿ ਕਿਵੇਂ ਸਿੱਖ ਧਰਮ ਦੇ ਲੋਕਾਂ ਨੇ ਜਾਂ ਪੂਰੀ ਦੁਨੀਆ ਦੇ ਧਰਮਾਂ ਦੇ ਲੋਕਾਂ ਨੇ ਸ਼ਬਦ ਨਾਲ ਜੁੜਨਾ। ਸ਼ਬਦ ਹੀ ਮਨੁੱਖ ਦੀ ਮੁਕਤੀ ਹੈ, ਸ਼ਬਦ ਨਾਲ ਹੀ ਮਨੁੱਖ ਨੂੰ ਮੁਕਤੀ ਮਿਲਦੀ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਸਿੱਖ ਧਰਮ 'ਚ ਗੁਰੂ ਮੰਨਿਆ ਜਾਂਦਾਗਾ, ਕਿਸੇ ਦੇਹਧਾਰੀ ਨੂੰ ਗੁਰੂ ਨਹੀਂ ਮੰਨਿਆ ਜਾਂਦਾ। ਇਸ ਕਰਕੇ ਸ਼ਬਦ ਦੀ ਮਹੱਤਤਾ ਗੁਰੂ ਗ੍ਰੰਥ ਸਾਹਿਬ 'ਚ ਕਿੰਨੀ ਵੱਡੀ ਹੈ, ਉਹ ਇਹ ਸਥਾਨ ਦੱਸਦੇ ਨੇ, ਉਹ ਇਤਿਹਾਸ ਦੱਸਦਾ ਕਿ ਨਵੀਂ ਪੀੜ੍ਹੀ ਆ ਕੇ ਕਿਵੇਂ ਸ਼ਬਦ ਨਾਲ ਜੁੜ ਰਹੀ ਹੈ। ਔਰ ਸ਼ਬਦ ਦੀ ਅਹਿਮੀਅਤ ਇਹੀ ਹੈ ਕਿ ਸ਼ਬਦ ਗਿਆਨ ਦਿੰਦਾਗਾ, ਸ਼ਬਦ ਊਰਜਾ ਦਿੰਦਾਗਾ, ਸ਼ਬਦ ਮੁਕਤੀ ਦਿੰਦਾਗਾ। ਔਰ ਇਹਨਾਂ ਥਾਵਾਂ ਦੇ ਉੱਤੇ ਆ ਕੇ ਗੁਰਦੁਆਰਾ ਲਿਖਣਸਾਰ ਸਾਹਿਬ 'ਚ ਆ ਕੇ ਹਰ ਪੀੜ੍ਹੀ ਦੇ ਲੋਕ ਉਸ ਸ਼ਬਦ ਨਾਲ ਜੁੜਦੇ ਨੇ, ਉਸ ਸ਼ਬਦ ਗੁਰੂ ਨਾਲ ਜੁੜਦੇ ਨੇ ਜੋ ਹਮੇਸ਼ਾ ਮਨੁੱਖਤਾ ਦਾ ਸੁਨੇਹਾ ਦਿੰਦਾ, ਜੋ ਪਿਆਰ ਦਾ ਸੁਨੇਹਾ ਦਿੰਦਾ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Takht Sri Damdama Sahib.